ਲੇਕਿਨ ਇਸ ਕੈਫੇ ਦੇ ਵਿੱਚ ਦੋਨੋਂ ਚੀਜ਼ਾਂ ਇੱਥੇ ਅਵੇਲੇਬਲ ਹੈ, ਸਵਾਦ ਵੀ ਹੈ ਤੇ ਸਫਾਈ ਵੀ ਹੈ। ਤੀਸਰੀ ਗੱਲ ਇੱਥੇ ਪਲੱਸ ਪੁਆਇੰਟ ਹੋਰ ਕੀ ਮਿਲਦਾ? ਹੈਲਦੀ ਹੈ। ਬਾਈ ਜੀ, ਇੱਕ ਸਵਾਲ ਹੁਣ ਚੱਲਦੇ ਚੱਲਦੇ ਹੋਰ ਰਹਿ ਗਿਆ, ਤੁਹਾਡੇ ਕੋਲ ਸਪੈਸ਼ਲ ਕੀ ਹੈ? ਸਪੈਸ਼ਲ ਆਈਟਮ ਕੀ ਹੈ?
ਸਪੈਸ਼ਲ ਸਾਡੇ ਕੋਲੇ ਡੋਸਾ।
ਸਪੈਸ਼ਲ ਹੈ?
ਹਾਂਜੀ ਸਰ, ਡੋਸਾ ਸਾਡੇ ਕੋਲ ਸਪੈਸ਼ਲ ਆ। ਚਾਂਪ, ਮਸਾਲਾ ਚਾਂਪ ਆ ਗਈ ਜਿਵੇਂ, ਮਲਾਈ ਚਾਂਪ ਆ ਗਈ, ਮਲਾਈ ਚਾਂਪ ਆ ਗਈ, ਹਰਿਆਲੀ ਟਿੱਕਾ ਆ ਗਿਆ, ਤੰਦੂਰੀ ਚਾਂਪ, ਇਹ ਸਪੈਸ਼ਲ ਹੀ ਨੇਗੇ।
ਹਾਂ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਤੁਹਾਨੂੰ ਅੱਜ ਅਸੀਂ ਲੈ ਕੇ ਆਏ ਹਾਂ ਮੌੜ ਮੰਡੀ ਦੇ ਵਿੱਚ ਸ਼ੁੱਧ, ਸਾਫ਼ ਤੇ ਹੈਲਦੀ ਖਾਣੇ ਦਾ ਜਿਹੜਾ ਇੱਥੇ ਕੈਫੇ ਆਪਾਂ ਕਹਿ ਸਕਦੇ ਹਾਂ। ਜੇ ਤੁਸੀਂ ਹੈਲਦੀ ਖਾਣਾ ਚਾਹੁੰਦੇ ਹੋ ਤਾਂ ਸਾਫ਼ ਸੁਥਰਾ ਵੀ ਖਾਣਾ ਚਾਹੁੰਦੇ ਹੋ ਤਾਂ ਤੁਹਾਨੂੰ ਮੌੜ ਮੰਡੀ ਦੇ ਵਿੱਚ ਹੈ ਜਿਹੜਾ ਸਭ ਤੋਂ ਵਧੀਆ ਜਿਹੜਾ ਕੈਫੇ ਹੈ, ਉੱਥੇ ਅਸੀਂ ਤੁਹਾਨੂੰ ਲੈ ਕੇ ਆਏ ਹਾਂ ਤੇ ਮਿਲਾਉਣੇ ਆ ਬਾਈਆਂ ਨਾਲ। ਤੇ ਇੱਥੇ ਦਾ ਜਿਹੜਾ ਮੈਨੂ ਆ ਲੱਗਿਆ ਹੋਇਆ ਸਕਰੀਨ ਤੇ, ਇਸ ਮੈਨੂ ਦੇ ਤਹਿਤ ਜਿਹੜੀਆਂ ਸਾਰੀਆਂ ਚੀਜ਼ਾਂ ਇੱਥੋਂ ਅਵੇਲੇਬਲ ਹੁੰਦੀਆਂ, ਮਿਲਦੀਆਂ। ਤੇ ਸਭ ਤੋਂ ਵੱਡੀ ਗੱਲ ਆ ਸਾਨੂੰ ਇੱਥੇ ਪਤਾ ਕੀ ਲੱਗੀ? ਸਾਫ਼ ਸਫਾਈ ਬਹੁਤ ਜ਼ਿਆਦਾ ਹੈ। ਹੁਣ ਜ਼ਿਆਦਾਤਰ ਸ਼ਹਿਰਾਂ ਦੇ ਵਿੱਚ ਜਾਂ ਰੈਸਟੋਰੈਂਟਾਂ ਦੇ ਵਿੱਚ, ਕੈਫਿਆਂ ਦੇ ਵਿੱਚ ਪਤਾ ਕੀ ਹੁੰਦਾ, ਜਾਂ ਤਾਂ ਸਵਾਦ ਮਿਲਦਾ ਹੈ ਤੇ ਜਾਂ ਸਫਾਈ ਮਿਲਦੀ ਹੈ। ਲੇਕਿਨ ਇਸ ਕੈਫੇ ਦੇ ਵਿੱਚ ਦੋਨੋਂ ਚੀਜ਼ਾਂ ਇੱਥੇ ਅਵੇਲੇਬਲ ਹੈ, ਸਵਾਦ ਵੀ ਹੈ ਤੇ ਸਫਾਈ ਵੀ ਹੈ। ਤੀਸਰੀ ਗੱਲ ਇੱਥੇ ਪਲੱਸ ਪੁਆਇੰਟ ਹੋਰ ਕੀ ਮਿਲਦਾ? ਹੈਲਦੀ ਹੈ। ਹੈਲਦੀ ਕਿਵੇਂ ਹੈ? ਜਿਵੇਂ ਭਰਾਵਾਂ ਨੇ ਸਾਨੂੰ ਆਫ the record ਦੱਸ ਰਹੇ ਸੀ ਕਿ ਕਹਿੰਦੇ ਅਸੀਂ ਲਿਮਟਿਡ ਮਸਾਲੇ ਵਗੈਰਾ ਦਾ ਯੂਜ਼ ਕਰਦੇ ਹਾਂ, ਯਾਨੀ ਕਿ ਸਵਾਦ ਦਾ ਅਸੀਂ ਧਿਆਨ ਰੱਖਦੇ ਹਾਂ, ਪਰ ਜ਼ਿਆਦਾ ਓਵਰ ਮਸਾਲੇ ਵਗੈਰਾ ਅਸੀਂ ਨਹੀਂ ਪਾਉਂਦੇ, ਜਿਹਦੇ ਨਾਲ ਕਿ ਲੋਕਾਂ ਦੀ ਸਿਹਤ ਦੇ ਨਾਲ ਹੈ ਜਿਹੜਾ ਕਿਤੇ ਨਾ ਕਿਤੇ ਨੁਕਸਾਨ ਹੋਵੇ। ਤਾਂ ਆਪਾਂ ਬਾਈ ਜੀ ਇੱਧਰ ਕਾਊਂਟਰ ਤੇ ਬੈਠੇ ਨੇ, ਆਪਾਂ ਇਹਨਾਂ ਨੂੰ ਮਿਲਦੇ ਹਾਂ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਹਾਂ ਬਾਈ ਜੀ, ਆਪਣੇ ਰੈਸਟੋਰੈਂਟ ਦਾ ਪਹਿਲਾਂ ਤਾਂ ਐਡਰੈਸ ਦੱਸ ਦਿਓ, ਕਿਉਂਕਿ ਸਾਡੇ ਦਰਸ਼ਕ ਆ ਜਿਹੜੇ ਚਾਹਵਾਨ ਹੈ ਉਹ ਐਡਰੈਸ ਜਾਣਨ ਨੂੰ ਵਾਸਤੇ ਵੀ ਕਿਤੇ ਨਾ ਕਿਤੇ ਸਾਨੂੰ ਐਡਰੈਸ ਪਹਿਲਾਂ ਦੱਸ ਦਿਓ।
ਐਡਰੈਸ ਆਪਣਾ ਹੈਗਾ ਗਾ Railway Station ਦੇ ਜਮਾ ਨੀਅਰ ਆ, Juicy Doze ਦੇ ਨਾਮ ਤੇ।
Juicy Doze.
ਹਾਂਜੀ, Maur Mandi ਦੇ ਵਿੱਚ।
ਬਾਈ ਜੀ ਸਾਨੂੰ Maur Mandi ਦੇ ਵਿੱਚ, Maur Mandi ਦੇ ਵਿੱਚ Juicy Doze ਨਾਮ ਦਾ ਕੈਫੇ ਹੈ, ਉੱਥੇ ਤੁਹਾਨੂੰ ਆਉਣਾ ਪੈਣਾ ਇਹ ਖਾਣਾ ਪੀਣਾ ਕਰਨ ਵਾਸਤੇ।
ਹਾਂਜੀ
ਅੱਛਾ ਬਾਈ ਜੀ, ਆਪਣੇ ਕੋਲੇ ਹੋਮ ਡਿਲੀਵਰੀ ਦਾ ਵੀ ਪ੍ਰਬੰਧ ਹੈਗਾ? ਕਿਉਂਕਿ ਵੀਡੀਓ ਦੇਖਣਗੇ ਤਾਂ ਲੋਕ ਹੋਮ ਡਿਲੀਵਰੀ ਨੂੰ ਭੱਜਦੇ ਆ।
ਹਾਂਜੀ ਹਾਂਜੀ, ਹੈਗਾ ਅਵੇਲੇਬਲ
ਹੈਗਾ, ਠੀਕ ਹੈ। ਕਿਉਂਕਿ ਬਾਈ ਜੀ ਦੇਖੋ, ਇਹ ਗੱਲ ਹੈ ਵੀ ਬਾਰਿਸ਼ਾਂ ਦਾ ਟਾਈਮ ਹੈ, ਕਿਤੇ ਗਲੀਆਂ 'ਚ ਪਾਣੀ ਖੜਾ, ਕਿਤੇ ਸੜਕਾਂ 'ਤੇ ਖੜਾ। ਮੇਰੇ ਵਰਗੇ ਨੂੰ ਤਾਂ ਛੇਤੀ ਕਰਿਆ ਇੱਥੇ ਹੁੰਦਾ ਨਹੀਂਗਾ, ਕਿਉਂਕਿ ਸੜਕਾਂ ਵਗੈਰਾ ਦਾ ਭੇਤ ਨਹੀਂ ਹੁੰਦਾ।
ਤਾਂ ਉਸ ਕੰਡੀਸ਼ਨ ਦੇ ਵਿੱਚ ਹੈ ਤੁਸੀਂ ਆਪਦੀ ਹੋਮ ਡਿਲੀਵਰੀ ਕਰਵਾ ਸਕਦੇ ਹੋ। ਲੇਕਿਨ ਭਰਾ ਨੇ ਸਾਨੂੰ ਜਿਹੜਾ ਦੱਸਿਆਗਾ ਵੀ ਹੋਮ ਡਿਲੀਵਰੀ ਹੈ ਜਿਹੜੀ 300 ਤੋਂ ਪਲੱਸ ਦਾ ਜੇ ਆਰਡਰ ਹੋਊਗਾ ਤਾਂ ਕਰਕੇ ਹੋਮ ਡਿਲੀਵਰੀ ਹੋਊ, ਕਿਉਂਕਿ ਇਹਨਾਂ ਨੇ ਵੀ ਬੰਦੇ ਵਗੈਰਾ ਰੱਖੇ ਹੋਏ ਆ, ਖਰਚੇ ਹੈ ਤੇ ਉਹ ਵੀ ਤਾਂ ਕੱਢਣੇ ਹੁੰਦੇ ਆ, ਤਾਂ ਕਰਕੇ 300 ਦੇ ਵਿੱਚ ਜਿਹੜਾ ਹੋਮ ਡਿਲੀਵਰੀ ਹੈ, ਤੇਲ ਖਰਚਾ ਵਗੈਰਾ ਉਹ ਨਿਕਲ ਜਾਂਦਾ ਹੈ। ਤੇ ਬਾਈ ਜੀ, ਆਪਾਂ ਨੂੰ ਹੋਮ ਡਿਲੀਵਰੀ ਵਾਸਤੇ ਕਿਹੜੇ ਨੰਬਰਾਂ ਦੇ ਉੱਪਰ ਕੰਟੈਕਟ ਕਰਨਾ ਪਊਗਾ?
ਆਪਣੇ ਕੋਲੇ ਚੱਲ ਰਿਹਾ ਨੰਬਰ 79738 57568। ਇਹ ਨੰਬਰ ਇੱਥੇ ਹੀ ਹੁੰਦਾ ਆਪਣੇ ਕੋਲ ਅਵੇਲੇਬਲ।
ਆ ਇੱਥੇ ਹੁੰਦਾ ਹੈ।
ਹਾਂ।
ਬਾਈ ਜੀ, ਆਹ ਦਿਖਾ ਦਿਓ ਸਕਰੀਨ ਦੇ ਉੱਪਰ, 79738 57568। ਇਸ ਨੰਬਰ ਦੇ ਉੱਪਰ ਤੁਸੀਂ ਜਿਹੜਾ ਹੋਮ ਡਿਲੀਵਰੀ ਵਾਸਤੇ ਸੰਪਰਕ ਕਰ ਸਕਦੇ ਹੋ। ਅੱਛਾ ਬਾਈ ਜੀ, ਇੱਕ ਸਵਾਲ ਹੁਣ ਚੱਲਦੇ ਚੱਲਦੇ ਹੋਰ ਰਹਿ ਗਿਆ, ਤੁਹਾਡੇ ਕੋਲ ਸਪੈਸ਼ਲ ਕੀ ਹੈ, ਸਪੈਸ਼ਲ ਆਈਟਮ ਕੀ ਹੈ?
ਸਪੈਸ਼ਲ ਸਾਡੇ ਕੋਲੇ ਡੋਸਾ।
ਸਪੈਸ਼ਲ ਹੈ?
ਹਾਂਜੀ ਸਰ, ਡੋਸਾ ਸਾਡੇ ਕੋਲ ਸਪੈਸ਼ਲ ਆ, ਚਾਂਪ, ਮਸਾਲਾ ਚਾਂਪ ਆ ਗਈ ਜਿਵੇਂ, ਮਲਾਈ ਚਾਂਪ ਆ ਗਈ, ਮਲਾਈ ਚਾਂਪ ਆ ਗਈ, ਹਰਿਆਲੀ ਟਿੱਕਾ ਆ ਗਿਆ, ਤੰਦੂਰੀ ਚਾਂਪ, ਇਹ ਸਪੈਸ਼ਲ ਹੀ ਨੇਗੇ।
ਇਹ ਸਪੈਸ਼ਲ ਹੈ।
ਹਾਂ, ਮਸਾਲਾ ਡੋਸਾ ਇਹ ਵੀ ਸਪੈਸ਼ਲ ਹੈਗਾ, ਕਿਉਂਕਿ ਇਹਦੀ ਜ਼ਿਆਦਾ ਮੌੜ ਦੇ ਵਿੱਚ ਬਹੁਤ ਮੰਗ ਹੈਗੀ ਤੇ ਸਾਡੇ ਕੋਲ ਆ ਕੇ ਰਿਵਿਊ ਵੀ ਦੇ ਕੇ ਜਾਂਦੇ ਨੇ ਵੀ ਵਧੀਆ ਦੱਸਦੇ ਨੇ ਵੀ ਬਹੁਤ ਵਧੀਆ ਟੇਸਟ ਸੀ, ਬਹੁਤ ਵਧੀਆ ਸੀਗਾ।
ਵੀ ਜਿਹੜੇ ਇੱਕ ਵਾਰੀ ਆਉਂਦਾ ਉਹ ਦੁਬਾਰੇ ਆਉਂਦਾ ਹੀ ਆਉਂਦਾ ਹੈ।
ਹਾਂਜੀ ਹਾਂ, ਆਉਂਦਾ ਹੈਗਾ।
ਬਿਲਕੁਲ ਦਰਸ਼ਕੋ, ਜੇ ਬਾਈ ਦੇ ਵਿੱਚ ਕੁਆਲਿਟੀ ਹੈ ਨਾ ਤਾਂ ਹੀ ਆਉਂਦੇ ਆ, ਕਿਉਂਕਿ ਦੱਸ ਰਿਹਾ ਬਾਈ ਜੀ ਸਾਡੇ ਕੋਲ ਰਿਵਿਊ ਵੀ ਦੇ ਕੇ ਜਾਂਦੇ। ਤੇ ਤੁਸੀਂ ਵੀ ਜਦੋਂ ਆਓ ਖਾਣ ਪੀਣ ਤਾਂ ਸਾਡੇ ਚੈਨਲ ਤੇ ਰਿਵਿਊ ਦਿਓ ਵੀ ਕਿਵੇਂ ਲੱਗਿਆ ਖਾਣਾ ਪੀਣਾ, ਕਿਉਂਕਿ ਤਾਂ ਕਿ ਲੋਕਾਂ ਨੂੰ ਹੋਰ ਜ਼ਿਆਦਾ ਪਤਾ ਲੱਗੇ। ਇੱਕ ਨਾ ਬਾਈ ਜੀ, ਤੁਹਾਡੇ ਜਿਹੜਾ ਰੈਸਟੋਰੈਂਟ ਹੈ ਉਹਦਾ ਨਾਮ ਹੈ ਜਿਹੜਾ ਬੜਾ ਯੂਨੀਕ ਜਿਹਾ ਨਾਮ ਹੈ, ਜੂਸੀ ਡੋਜ਼। ਇਹਦੇ ਪਿੱਛੇ ਦਾ ਕੀ ਹੈਗਾ ਗਾ ਵੀ ਕਿਉਂ ਇਹ ਨਾਂ ਰੱਖਿਆ ਗਿਆ, ਇਹੀ ਨਾਂ ਕਿਉਂ ਚੁਣਿਆ?
ਜੂਸੀ ਡੋਜ਼ ਦਾ ਅਸੀਂ ਇਹ ਸੋਚ ਕੇ ਰੱਖਿਆ ਗਿਆ ਨਾਮ ਵੀ ਜਿਹੜਾ ਮੇਨ ਆ ਸਾਡਾ ਜੂਸ ਦਾ ਗਾ। ਜੂਸ ਆ ਗਏ, ਸ਼ੇਕ ਆ ਗਏ, ਮੌਕਟੇਲ ਆ ਗਏ, ਬਬਲ ਟੀ, ਕੋਲਡ ਕਾਫੀ, ਇਹ ਚੀਜ਼ਾਂ ਆ ਗਈਆਂ, ਇਹਦਾ ਕਰਕੇ ਜੂਸੀ ਡੋਜ਼ ਦਾ ਨਾਮ ਰੱਖਿਆ।
ਜੂਸੀ ਡੋਜ਼ ਬੜਾ ਯੂਨੀਕ ਜਿਹਾ ਨਾਂ ਨਾ, ਮੈਂ ਤਾਂ ਹੀ ਪੁੱਛਿਆ, ਮੈਂ ਕਿਹਾ ਯਾਰ ਕੀ ਸੋਚ ਕੇ ਰੱਖਿਆ ਹੋਇਆ, ਮੈਂ ਕਿਹਾ ਜੂਸੀ ਡੋਜ਼।
ਹਾਂਜੀ ਹਾਂਜੀ।
ਹਾਂ, ਬਹੁਤ ਵਧੀਆ ਨਾਮ ਹੈ ਬਾਈ ਜੀ ਤੁਹਾਡਾ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਹੋਰ ਲੋਕਾਂ ਤੱਕ ਪਹੁੰਚੇ। ਤੇ ਜੇ ਤਾਂ ਤੁਹਾਨੂੰ ਸਾਡੀ ਵੀਡੀਓ ਜਿਹੜੀ ਚੰਗੀ ਲੱਗੀ ਤਾਂ ਕਮੈਂਟ, ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਿਓ। ਜੇ ਸਾਡੇ ਚੈਨਲ ਤੇ ਨਵੇਂ ਹੋ ਤਾਂ ਇਹਨੂੰ ਸਬਸਕ੍ਰਾਈਬ ਤੇ ਫੋਲੋ ਹੈ ਜਿਹੜਾ ਜਰੂਰ ਕਰ ਲਿਓ, ਤਾਂ ਕਿ ਆਉਣ ਵਾਲੀਆਂ ਵੀਡੀਓ ਜਿਹੜੀਆਂ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕਣ। ਤੇ ਬਾਕੀ ਅਸੀਂ ਸਕਰੀਨ ਦੇ ਹੇਠਾਂ ਬਾਈ ਦਾ ਨੰਬਰ ਲਾ ਤੇ ਲੋਕੇਸ਼ਨ ਲਾਤੀ ਹੈ, ਤਾਂ ਇਸ ਲੋਕੇਸ਼ਨ ਦੇ ਉੱਪਰ ਆ ਕੇ ਜਾਂ ਇਸ ਨੰਬਰ ਦੇ ਉੱਪਰ ਕੰਟੈਕਟ ਕਰਕੇ ਤੁਸੀਂ ਬਾਈ ਦੇ ਕੈਫੇ ਤੱਕ ਆਪਣੀ ਪਹੁੰਚ ਹੈ ਜਿਹੜਾ ਬਣਾ ਸਕਦੇ ਹੋ। ਵੀਡੀਓ ਦੇਖਣ ਵਾਲੇ ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।